ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਹੁਤ ਹੀ ਸੋਹਣੇ ਸੋਹਣੇ suit ਤੁਹਾਨੂੰ ਦਿਖਾਉਣ ਲੱਗੇ ਹਾਂ ਜੀ। ਇਹ ਪਹਿਲਾ suit ਹੈ ਜਿਹੜਾ ਇਹ ਪਸ਼ਮੀਨੇ ਦੇ ਵਿੱਚ ਰੈਡੀ ਹੋਇਆ ਜੀ। ਪਿਓਰ ਪਸ਼ਮੀਨੇ ਦੇ ਉੱਪਰ suit ਰੈਡੀ ਹੋਇਆ ਤੇ ਇਹਦੇ ਵਿੱਚ ਸਾਰੇ ਵਿੱਚ ਫਲਾਵਰ ਬਣਾਏ ਗਏ ਨੇ। ਇਸ ਤਰੀਕੇ ਨਾਲ ਅਲੱਗ-ਅਲੱਗ ਤਰ੍ਹਾਂ ਦੇ ਫਲਾਵਰ ਬਣਾਏ ਗਏ ਨੇ ਜੀ ਸਾਰੇ suit ਦੇ ਵਿੱਚ, ਤੇ ਇਹਦੇ ਨੈਕ ਦੇ ਉੱਪਰ ਵੀ ਬਹੁਤ ਸੋਹਣਾ ਵਰਕ ਕੀਤਾ ਗਿਆ ਜੀ। ਬੈਨ ਵਾਲਾ ਨੈਕ ਬਣਾਇਆ ਗਿਆ ਇਹਦਾ ਤੇ ਵਿੱਚ ਸਾਰੇ ਚ ਫਲਾਵਰ ਬਣਾਏ ਗਏ ਨੇ ਤੇ ਇਹ ਇਹਦੀ ਬਾਜੂ ਦੇ ਉੱਪਰ ਵਰਕ ਕੀਤਾ ਗਿਆ ਜੀ। ਇਹ ਸਾਰਾ ਹੀ ਕੰਮ ਸਿੰਗਲ ਟਾਂਕੇ ਦਾ ਕੀਤਾ ਗਿਆ ਜੀ। ਜਿਨ੍ਹਾਂ ਨੂੰ ਵਰਕ ਬਾਰੇ ਨੌਲੇਜ ਹੈ, ਉਹਨਾਂ ਨੂੰ ਪਤਾ ਹੈ ਵੀ ਸਿੰਗਲ ਟਾਂਕੇ ਦਾ ਕੰਮ ਕਿੰਨਾ ਫਿਨਿਸ਼ਿੰਗ ਵਾਲਾ ਤੇ ਕਿੰਨਾ ਵਧੀਆ ਹੁੰਦਾ ਜੀ। ਤੇ ਆਪਾਂ ਨੇ ਮਹਿਰੂਨ ਕਲਰ ਦੀ ਪੱਟੀ ਵਾਲੀ ਪਾਈਪਿੰਗ ਦੇ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੈ ਜੀ। ਬਹੁਤ ਹੀ ਪਿਆਰਾ suit ਹੈ ਜੀ। ਤੁਸੀਂ ਕਿਸੇ ਵੀ ਕਲਰ ਉੱਪਰ ਇਹਨੂੰ ਕਰਵਾ ਸਕਦੇ ਹੋ ਜੀ। ਇਹ ਪਰਪਲ ਕਲਰ ਦੇ ਉੱਪਰ ਬਣਿਆ ਹੋਇਆ ਜੀ ਤੇ ਮਹਿਰੂਨ ਕਲਰ ਦੇ ਨਾਲ ਆਪਾਂ ਇਹਦਾ ਕੰਟਰਾਸਟ ਬਣਾਇਆ ਦੁਪੱਟੇ ਦਾ, ਤੇ ਸਲਵਾਰ ਦੇ ਉੱਪਰ ਕੋਈ ਵੀ ਵਰਕ ਨਹੀਂ ਹੈਗਾ ਜੀ ਇਹਦੇ। ਦੁਪੱਟਾ ਜਿਹੜਾ ਪਿਓਰ ਮਸਲੀਨ ਦਾ ਦੁਪੱਟਾ ਹੈ ਲਾਈਨਿੰਗ ਵਾਲਾ, ਤੇ ਦੁਪੱਟੇ ਦੇ ਵਿੱਚ ਆਪਾਂ ਨੇ ਦੋਨੋਂ ਪੱਲਿਆਂ ਦੇ ਉੱਪਰ ਇਸ ਤਰੀਕੇ ਨਾਲ ਪੱਟੀਆਂ ਬਣਵਾਈਆਂ ਨੇ ਤੇ ਸੈਂਟਰ ਚੋਂ ਕੱਲਾ ਇਹ ਪਰਪਲ ਕਲਰ ਦਾ ਰੱਖਿਆ ਤੇ ਫੋਰ ਸਾਈਡ ਹਲਕੀ ਜੀ ਲੈਸ ਦੇ ਨਾਲ ਫਿਨਿਸ਼ਿੰਗ ਦਿੱਤੀ ਹੈ ਦੁਪੱਟੇ ਨੂੰ। ਤੁਸੀਂ ਕਿਸੇ ਵੀ ਕਲਰ ਉੱਪਰ ਇਸ ਨੂੰ ਕਸਟਮਾਈਜ਼ ਕਰਵਾ ਸਕਦੇ ਹੋ ਜੀ। Suit ਵਧੀਆ ਲੱਗੇ ਤਾਂ suit ਦਾ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਦੇ ਉੱਪਰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਸਾਡਾ WhatsApp number ਹੈ ਛੇ ਦੋ ਅੱਠ ਚਾਰ ਪੰਜ ਜ਼ੀਰੋ ਦੋ ਜ਼ੀਰੋ ਛੇ। ਅਗਲਾ suit velvet ਦੇ ਵਿੱਚ ਰੈਡੀ ਹੋਇਆ ਜੀ। ਇਹਦੇ ਉੱਪਰ ਆਰੀ ਵਰਕ ਕੀਤਾ ਗਿਆ ਜੀ suit ਦੇ ਉੱਪਰ। ਮਹਿੰਦੀ ਕਲਰ ਦਾ suit ਹੈ ਜੀ। ਉੱਪਰ ਤੱਕ ਦੋ ਸੈਂਟਰ ਦੇ ਵਿੱਚ ਦੀ ਲਾਈਨਾਂ ਜਾ ਰਹੀਆਂ ਨੇ ਜੀ ਤੇ ਨੈਕ ਦੇ ਉੱਪਰ ਵੀ ਬਹੁਤ ਸੋਹਣਾ ਵਰਕ ਕੀਤਾ ਗਿਆ ਇਹਦੇ। ਘੇਰੇ ਦੇ ਉੱਪਰ ਇਸ ਤਰੀਕੇ ਨਾਲ ਕੱਟ ਵਰਕ ਬਣਾਇਆ ਗਿਆ ਤੇ ਦੋ ਫਲਾਵਰ ਦਿੱਤੇ ਗਏ ਨੇ ਜੀ ਇਹਦੇ। ਮਜੈਂਟਾ ਕਲਰ ਦਾ ਹੀ ਦੁਪੱਟਾ ਜੀ। ਦੁਪੱਟੇ ਉੱਪਰ ਲੈਸ ਲੱਗਣੀ ਬਾਕੀ ਹੈ। ਪਿਓਰ ਚਨੌਨ ਦਾ ਦੁਪੱਟਾ ਹੋਏਗਾ ਜੀ ਇਹਦੇ ਨਾਲ, ਸੈਮੀ ਚਨੌਨ ਦਾ ਨਹੀਂ ਜੀ, ਪਿਓਰ ਚਨੌਨ ਦਾ ਦੁਪੱਟਾ ਹੈ ਤੇ ਇਹਦੇ ਨਾਲ ਉਹਦੇ ਉੱਪਰ ਲੈਸ ਲਗਾਵਾਂਗੇ ਜੀ ਆਪਾਂ ਇਸ ਕਲਰ ਦੀ। ਦੁਪੱਟਾ ਹਜੇ ਰੈਡੀ ਨਹੀਂ ਹੋਇਆ। ਤੁਸੀਂ ਚਾਹੋ ਤਾਂ ਦੁਪੱਟਾ ਚੇਂਜ ਵੀ ਕਰਵਾ ਸਕਦੇ ਹੋ ਜੀ, ਵਿਦਆਊਟ ਦੁਪੱਟਾ ਤੇ ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ ਜੀ। ਇਹਦੇ ਉੱਪਰ ਸਾਰਾ ਹੀ ਆਰੀ ਵਰਕ ਕੀਤਾ ਗਿਆ ਤੇ ਇਹ ਇਹਦੀ ਬਾਜੂ ਦੇ ਉੱਪਰ ਵਰਕ ਆਏਗਾ ਜੀ। ਇਹਦੀ ਸਲਵਾਰ ਦੇ ਉੱਪਰ ਵੀ ਵਰਕ ਕੀਤਾ ਗਿਆ। ਸਲਵਾਰ ਦੇ ਪੌਂਚਿਆਂ ਉੱਪਰ ਵੀ ਗੋਲਡਨ ਜਰੀ ਦਾ ਵਰਕ ਕੀਤਾ ਗਿਆ ਜੀ। ਕਲਰ ਕਸਟਮਾਈਜ਼ ਹੁੰਦਾ ਜੀ, ਤੁਸੀਂ ਕਿਸੇ ਵੀ ਕਲਰ ਉੱਪਰ ਇਸ ਨੂੰ ਰੈਡੀ ਕਰਵਾ ਸਕਦੇ ਹੋ ਜੀ। ਜੇਕਰ ਸਾਡੀ ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਓਕੇ ਜੀ, thank you.